ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਲੋੜਵੰਦ ਪਰਿਵਾਰਾਂ ਦੀ ਡਿਮਾਂਡ ਸੀ ਕਿ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਇਆ ਕਰੋ, ਬੈਂਕ ਲੋਨ ਤੇ ਕੋਠੀਆਂ ਦਿਖਾਇਆ ਕਰੋ, 10-15 ਹਜ਼ਾਰ ਰੁਪਈਆ ਮਹੀਨਾ ਕਿਸ਼ਤ ਦੇ ਸਕੀਏ ਜਾਂ ਕਿਸ਼ਤਾਂ ਵਾਲੇ ਵੀ ਕੁਛ ਘਰ ਦਿਖਾਇਆ ਕਰੋ। ਤਾਂ ਅਸੀਂ ਲੁਧਿਆਣਾ ਦੇ ਵਿੱਚ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਘਰ ਦਿਖਾਉਂਦੇ ਰਹਿੰਦੇ ਹਾਂ। ਜਿਸ ਤਰ੍ਹਾਂ ਛੋਟੇ ਪਰਿਵਾਰਾਂ ਲਈ, ਲੋੜਵੰਦ ਪਰਿਵਾਰਾਂ ਦੇ ਲਈ ਅਸੀਂ 40 ਗਜ ਦਾ ਮਕਾਨ ਸਿਰਫ 7 ਲੱਖ ਰੁਪਏ ਵਿੱਚ ਦਿਖਾ ਚੁੱਕੇ ਹਾਂ। ਇਸ ਤੋਂ ਇਲਾਵਾ 50 ਗਜ ਦਾ ਮਕਾਨ ਸਿਰਫ 8.5 ਲੱਖ ਰੁਪਏ ਵਿੱਚ ਦਿਖਾ ਚੁੱਕੇ ਹਾਂ। 100 ਗਜ ਦਾ ਮਕਾਨ 15 ਲੱਖ ਵਿੱਚ, ਇੱਕ 100 ਗਜ ਦੀ ਬ੍ਰੈਂਡ ਨਿਊ ਕੋਠੀ ਸਿਰਫ 25 ਲੱਖ ਦੇ ਵਿੱਚ, ਇੱਕ 28 ਲੱਖ ਰੁਪਏ ਵਿੱਚ 100 ਗਜ ਦੀ ਬ੍ਰੈਂਡ ਨਿਊ ਕੋਠੀ। ਉਸ ਤੋਂ ਇਲਾਵਾ 150 ਗਜ ਦਾ ਘਰ ਸਿਰਫ 24-25 ਲੱਖ ਰੁਪਏ ਵਿੱਚ। ਇਸ ਤੋਂ ਇਲਾਵਾ ਇੱਕ 150 ਗਜ ਦਾ ਮਕਾਨ 28 ਲੱਖ ਰੁਪਏ ਵਿੱਚ ਵੀ ਆਇਆ ਸੀ, ਉਹ ਵਿਕ ਗਿਆ ਸੀ। ਤੇ ਕੁਝ ਪਰਿਵਾਰ ਕਹਿੰਦੇ ਨੇ ਸਿਰਫ ਲੱਖ, 1.5 ਲੱਖ, 2 ਲੱਖ, 2.5 ਲੱਖ, 3 ਲੱਖ ਦੇ ਕੇ ਬਾਕੀ 5000, 10,000, 15,000, 20,000 ਮਹੀਨਾ ਕਿਸ਼ਤ ਕਰ ਸਕੀਏ, ਤਾਂ ਆਪਾਂ ਕਿਸ਼ਤਾਂ ਵਿੱਚ ਬੈਂਕ ਲੋਨ ਹੋ ਜਾਵੇ ਤਾਂ ਉਹ ਵੀ ਵਧੀਆ ਹੈ। ਕੁਝ ਪਰਿਵਾਰਾਂ ਦੇ ਬੈਂਕ ਲੋਨ ਵੀ ਆਪਾਂ ਕਰਵਾ ਦਿੰਦੇ ਹਾਂ, ਠੀਕ ਹੈ ਜੀ। ਤਾਂ ਸਸਤੇ ਮਕਾਨ ਆਪਾਂ ਦਿਖਾਉਂਦੇ ਰਹਿੰਦੇ ਹਾਂ। ਉਹ ਮਕਾਨ ਦੇਖਣ ਲਈ ਇਸ ਵੀਡੀਓ ਵਿੱਚ ਆਪਾਂ ਨੰਬਰ ਦੇਵਾਂਗੇ, ਤੁਸੀਂ ਸੰਪਰਕ ਕਰ ਸਕਦੇ ਹੋ। ਜਿਨ੍ਹਾਂ ਪਰਿਵਾਰਾਂ ਨੇ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ, 70 ਲੱਖ, 80 ਲੱਖ, 90 ਲੱਖ, ਕਰੋੜ ਤੱਕ ਕੋਠੀਆਂ ਦੀ ਮੰਗ ਕੀਤੀ ਸੀ, ਤਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ ਇਸੇ YouTube channel ਦੀ, ਤੁਸੀਂ ਦੇਖ ਸਕਦੇ ਹੋ। Rana real estate YouTube channel ਤੇ ਵੀ ਜਾ ਸਕਦੇ ਹੋ, Facebook ਤੇ ਵੀ ਜਾ ਸਕਦੇ ਹੋ ਜਾਂ ranarealestate97.com website ਤੇ ਵੀ ਜਾ ਸਕਦੇ ਹੋ। ਇਸ ਤੋਂ ਇਲਾਵਾ ਇੰਸਟਾਗ੍ਰਾਮ ਪੇਜ ਹੈਗਾ Rana real estate 97, Rana real estate 497, Rana real estate Ludhiana 1497 ਤੇ Rana real estate 1497 Instagram page ਵੀ ਨੇ। ਇਸ ਮਕਾਨ ਦੀ, ਕੋਠੀ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਠੀਕ ਹੈ ਜੀ, 227 ਗਜ ਦੇ ਵਿੱਚ ਕੋਠੀ ਬਣੀ ਹੋਈ ਹੈ। ਸਾਈਜ਼ ਥੋੜ੍ਹੇ ਘੱਟ ਵੱਧ ਨੇ, ਅੱਗੇ ਪਿੱਛੇ ਨੇ, ਉਹ ਮੌਕੇ ਤੇ ਦਿਖਾ ਦਿਆਂਗੇ। ਤੇ 2 ਕਰੋੜ, 2 ਕਰੋੜ 15 ਲੱਖ ਰੁਪਈਆ ਡਿਮਾਂਡ ਹੈਗੀ ਹੈ ਜੀ। ਤੇ ਕਰੋੜ, 1.5 ਕਰੋੜ, 2 ਕਰੋੜ ਤੱਕ ਕੋਠੀਆਂ ਦੇਖਣ ਲਈ ਵੀ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬੈੱਡਰੂਮ, ਬਾਥਰੂਮ, ਕਿਚਨ ਜਿਸ ਤਰ੍ਹਾਂ ਦੇ ਬਣੇ ਹੋਏ ਨੇ ਤੁਸੀਂ ਦੇਖ ਚੁੱਕੇ ਹੋ। ਤੁਹਾਨੂੰ ਸਾਈਜ਼ ਦੱਸਤਾ ਹੈ ਕੋਠੀ ਦਾ, ਕਿੰਨੇ ਗਜ ਵਿੱਚ ਬਣੀ ਹੈ, ਪ੍ਰਾਈਸ ਵੀ ਦੱਸਤਾ ਹੈ। ਤੇ ਇਸ ਤੋਂ ਇਲਾਵਾ ਲੋਕੇਸ਼ਨ ਵੀ ਦੱਸ ਦਿੰਦੇ ਹਾਂ, ਲੋਕੇਸ਼ਨ ਵੀ ਧਿਆਨ ਨਾਲ ਸੁਣ ਲਿਓ। ਪਿਛਲੇ ਮਕਾਨ ਜੋ ਨੇ ਉਹ ਲੁਧਿਆਣੇ ਦੇ ਵਿੱਚ ਨੇ, ਸਸਤੇ ਰੇਟਾਂ ਵਿੱਚ ਮਕਾਨ ਨੇ, ਲੁਧਿਆਣੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਨੇ। ਆਹ ਜਿਹੜੀ ਕੋਠੀ ਹੈ ਮੋਤੀ ਨਗਰ ਲੁਧਿਆਣਾ, ਚੰਡੀਗੜ੍ਹ ਰੋਡ ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਬਾਕੀ ਸਸਤੇ ਮਕਾਨ ਦੇਖਣ ਲਈ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ, ਕਰੋੜ ਤੱਕ, 1.5 ਕਰੋੜ, 2 ਕਰੋੜ, ਹਰ ਬਜਟ ਵਿੱਚ ਕੋਠੀਆਂ ਦਿਖਾਈਆਂ ਨੇ। ਕੁਛ ਅਸੀਂ ਦਿਖਾਏ ਨੇ ਮਕਾਨ ਜਿਨ੍ਹਾਂ ਤੇ ਬੈਂਕ ਲੋਨ ਹੋਏ ਨੇ, ਉਹ ਵੀ ਦੇਖ ਸਕਦੇ ਹੋ। ਨੰਬਰ ਦਿੱਤੇ ਨੇ, ਸੰਪਰਕ ਕਰ ਸਕਦੇ ਹੋ।